ਇਹਦੇ ਤੋਂ ਬਿਨਾਂ ਆਰਡਰ ਦੇਤਾ ਹੋਊਗਾ, ਚਲੋ ਠੀਕ ਹੈ।
ਕੀ ਖਵਾਤਾ ਇਹਨਾਂ ਨੇ?
ਉਹ ਬੰਦੇ ਤੋਂ ਬਿਨਾਂ ਆਰਡਰ ਦੇਤਾ ਹੋਊਗਾ, ਚਲੋ ਠੀਕ ਆ। ਹੁਣ ਇਹ ਮੈਨੂ ਚੱਕ ਲਿਆ ਵੀ ਤੁਸੀਂ ਮੈਨੂ 'ਚ ਦਿਖਾਓ। ਪਹਿਲਾਂ ਪਿਆਰ ਨਾਲ ਗੱਲ ਕਰਦੇ ਸੀ ਨਾ, ਹੁਣ ਇਹਨਾਂ ਨੇ ਤੁਹਾਨੂੰ ਦੇਖ ਲਿਆ ਤਾਂ ਹੁਣ ਇਹ ਚੱਕ ਲਿਆ ਇਹ ਮੈਨੂ ਵੀ ਤੁਸੀਂ ਮੈਨੂ ਤੋਂ ਕਿੱਥੋਂ ਆਰਡਰ ਦਿੱਤਾ।
ਜਿਹੜੀ ਇਹ ਆਰਡਰ ਬੁੱਕ ਸੀ, ਇਹੀ ਸੀ ਪਹਿਲਾਂ?
पनीर नहीं है, नहीं है नीचे पेरी पेरी पनीर। पहले नहीं था पेरी पेरी पनीर, पहले पेरी पेरी पनीर नहीं था।
आप तो अभी मैं छह महीने से हूँ।
आप छह महीने से, चलो नहीं है। आपके बंदे को मैं पेरी मेन्यू बंद करके ऐसे पकड़ा दिया, पकड़ा दिया जी। उसको मैं पेरी पेरी, हाँ, पेरी पेरी उसको पनीर बोल दिया, बोल दिया जी।
फर्स्ट में आपको
ਬੁਲਾਉਂਦੇ ਭਜਾ ਉਹਨੂੰ ਬੰਦੇ ਨੂੰ, ਜਦੋਂ ਆਰਡਰ ਉਹਨੂੰ ਦਿੱਤਾ ਪਨੀਰ ਦਾ, ਉਹ ਬੰਦੇ ਮੇਰੇ ਨਾਲ ਆ, ਬੰਦੇ ਕਹਿ ਦੇਣ ਵੀ ਉਹਨੂੰ ਪਨੀਰ ਤਾਂ ਨਹੀਂ ਦਿੱਤਾ ਆਰਡਰ।
ਤੇ ਜਦੋਂ ਬੋਲਿਆ ਪਨੀਰ ਚਿਕਨ ਲਿਆਉਣ ਦੀ ਗੱਲ ਕੀਤੀ।
ਚਿਕਨ ਲਿਆਂਦਾ।
ਮੈਨੂ ਦੇ ਉੱਤੇ ਇਹੀ ਆਰਡਰ ਦਿੱਤਾ ਸੀ।
ਮੈਨਿਊ ਤੇ ਇਹਨਾਂ ਦੇ ਵਿੱਚ ਪਹਿਲਾਂ ਮੈਨਿਊ ਦੇ ਵਿੱਚ ਪੈਰੀ ਪੈਰੀ ਪਨੀਰ ਸੀਗਾ। ਅਸੀਂ ਥੱਲੇ ਵੀ ਖਾਂਦੇ ਰਹੇ ਪੈਰੀ ਪੈਰੀ ਪਨੀਰ। ਆਂਦੇ ਇਹਨਾਂ ਨੂੰ ਆਰਡਰ ਦਿੱਤਾ ਪੈਰੀ ਪੈਰੀ ਪਨੀਰ ਹੈਗਾ? ਉਹ ਕਹਿੰਦਾ ਵੈਜ 'ਚ? ਹਾਂਜੀ। ਮੈਂ ਕਿਹਾ ਵੈਜ 'ਚ। ਮੈਂ ਕਿਹਾ ਤੁਸੀਂ ਪੁੱਛ ਕੇ ਨੌਂ ਇੰਚ ਵਾਲਾ ਕਿ ਗਿਆਰਾਂ ਇੰਚ ਵਾਲਾ? ਉਹ ਕਹਿੰਦਾ ਠੀਕ ਹੈ ਜੀ, ਮੈਂ ਪੁੱਛ ਕੇ ਆਣਾ। ਉਹ ਪੁੱਛਣ ਗਿਆ, ਉਹਨੇ ਆਰਡਰ ਦਿੱਤਾ, ਉਸ ਤੋਂ ਬਾਅਦ ਉਹ ਆਇਆ ਨਹੀਂ। ਅਸੀਂ ਦੂਸਰੇ ਨੂੰ ਬੁਲਾਇਆ, ਅਸੀਂ ਕਿਹਾ ਜੀ ਸਾਡਾ ਆਰਡਰ ਸੀਗਾ, ਉਹਨੇ ਲਿਆ ਕੇ ਦਿੱਤਾ, ਖਾਧਾ। ਜਦੋਂ ਮੈਂ ਕਦੇ ਜ਼ਿੰਦਗੀ ਦੇ ਵਿੱਚ ਚਿਕਨ ਖਾਧਾ ਹੀ ਨਹੀਂ ਤਾਂ ਮੈਂ ਮੈਨੂੰ ਕਿਵੇਂ ਪਤਾ ਲੱਗੂ ਵੀ ਇਹ ਚਿਕਨ ਹੈ?
ਕਿਸੇ ਉਹ ਨਾਮ ਹੈ, ਕਿਸੇ ਨਾਮ?
ਹਾਂਜੀ ਹਾਂਜੀ ਨਾਮ ਹੈ ਜੀ, ਅਸੀਂ ਪ੍ਰੇਮ।
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਘਟਨਾ ਹੋਈ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ, ਮੈਂ ਤਿਲਕ ਨਗਰ ਮੁਕਤਸਰ ਦਾ ਵਾਸੀ ਰਹਿਣ ਵਾਲਾ ਜੀ। ਮੈਂ ਇਹਨਾਂ ਕੋਲੇ ਆ ਕੇ ਵੈਜ ਪੈਰੀ ਪੈਰੀ ਪਨੀਰ ਦਾ ਇਹਨਾਂ ਕੋਲੇ ਆਰਡਰ ਕੀਤਾ ਸੀਗਾ ਜੀ। ਇਹਨਾਂ ਦਾ ਬੰਦਾ ਸਾਡੇ ਕੋਲੇ ਆਇਆ, ਮੈਂ ਉਹਨੂੰ ਕਿਹਾ ਪਨੀਰ ਵਾਲਾ ਚਾਹੀਦਾ? ਉਹ ਕਹਿੰਦਾ ਹਾਂਜੀ ਹੈਗਾ ਜੀ। ਮੈਂ ਉਹਨੂੰ ਮੈਨੂ ਉਹਨੂੰ ਹੀ ਫੜਾਤਾ, ਦੇਖ ਕੇ ਉਹਦੇ ਵਿੱਚ ਮੈਨੂੰ ਸਮਝ ਨਹੀਂ ਆਈ, ਦਿਖਿਆ ਨਹੀਂ ਗਿਆ ਵੈਜ ਵਾਲਾ। ਮੈਂ ਉਹਨੂੰ ਕਹਿਤਾ, ਉਹ ਕਹਿੰਦਾ ਜੀ ਸਾਡੇ ਕੋਲੇ ਵੈਜ ਹੈਗਾ, ਅਸੀਂ ਤੁਹਾਨੂੰ ਪ੍ਰੋਵਾਈਡ ਕਰ ਦਿੰਨੇ ਆ। ਮੈਂ ਉਹਨੂੰ ਕਿਹਾ ਪੁੱਛ ਕੇ ਆ ਵੀ ਨੌਂ ਇੰਚ ਵਾਲਾ ਕਿ ਗਿਆਰਾਂ ਇੰਚ ਵਾਲਾ? ਉਹ ਕਹਿੰਦਾ ਚਲੋ ਜੀ ਮੈਂ ਪੁੱਛ ਕੇ ਆਇਆ। ਉਹਨੇ ਆਪਦੀ ਮਰਜ਼ੀ ਨਾਲ ਹੀ ਗਿਆਰਾਂ ਇੰਚ ਵਾਲਾ ਪੈਰੀ ਪੈਰੀ ਚਿਕਨ ਆਰਡਰ ਕਰਤਾ। ਜਦੋਂ ਮੈਂ ਖਾਂਦਾ ਹੀ ਨਹੀਂ ਤਾਂ ਮੈਂ ਚਿਕਨ ਕਿਉਂ ਆਰਡਰ ਕਰੂੰਗਾ ਇਹਨਾਂ ਕੋਲੇ? ਤੇ ਇਹਨਾਂ ਦੇ ਜਿਹੜੇ ਮੈਨੇਜਰ ਸਾਹਿਬ ਆ, ਪਹਿਲਾਂ ਤਾਂ ਕਰਦੇ ਸੀ ਮੈਨਿਊ ਤੋਂ ਬਿਨਾਂ ਗੱਲ, ਹੁਣ ਉਹ ਮੈਨਿਊ ਚੱਕ ਲੈ, ਕਹਿੰਦਾ ਸਾਡੇ ਕੋਲੇ ਹੈ ਨਹੀਂ ਆਰਡਰ ਦੇ ਵਿੱਚ।
ਤੁਸੀਂ ਕਿੱਥੇ ਕਿ- ਕਿਹੜੇ ਰੈਸਟੋਰੈਂਟ 'ਚ ਆਏ ਹੋ ਤੇ
ਅਸੀਂ ਕੋਟਕਪੂਰਾ ਰੋਡ ਕਿੰਗਸ ਕਲਿੱਪ ਹੋਟਲ ਦੇ ਵਿੱਚ ਅਸੀਂ ਟੌਪ ਫਲੋਰ ਤੇ ਇਸ ਵਕਤ ਹੈਗੇ ਹਾਂ ਜੀ।
ਕਿਹੜੇ ਧਰਮ ਨੂੰ ਮੰਨਦੇ ਹੋ? ਕਦੇ ਅੱਗੇ ਵੀ ਖਾਂਦੇ ਹੋ ਤੁਸੀਂ?
ਅਸੀਂ ਧਰਮ ਹੀ ਸਾਡਾ ਸਿੱਖ ਹੈ ਜੀ, ਸੁਖਚੈਨ ਸਿੰਘ ਮੇਰਾ ਨਾਮ ਹੈ। ਅਸੀਂ ਅੱਜ ਤੋਂ ਮੈਨੂੰ ਜਦੋਂ ਦਾ ਮੈਂ ਜਨਮ ਲਿਆ, ਨਾ ਤਾਂ ਸਾਡੇ ਘਰ ਦੇ ਵਿੱਚ ਕੋਈ ਖਾਂਦਾ ਹੈ ਤੇ ਨਾ ਜੀ ਅੱਗੇ ਖਾਊਗਾ, ਕਿਉਂਕਿ ਅਸੀਂ ਪ੍ਰੇਮੀ ਵੀ ਹੈਗੇ ਆਂ ਜੀ ਤੇ ਅਸੀਂ ਮੰਨਦੇ ਵੀ ਹਾਂ, ਸਾਰੇ ਗੁਰੂਆਂ ਪੀਰਾਂ ਨੂੰ ਮੰਨਦੇ ਹਾਂ, ਇਸ ਕਰਕੇ ਅਸੀਂ ਖਾਂਦੇ ਨਹੀਂ ਗੇ।
ਪ੍ਰੇਮੀ ਦੀ ਗੱਲ ਕੀਤੀ ਤੁਸੀਂ, ਕਿਹੜੇ ਪ੍ਰੇਮੀ?
ਸਰਸੇ ਵਾਲੇ ਦੇ ਅਸੀਂ ਪ੍ਰੇਮੀ ਹੈ ਤੇ ਅਸੀਂ ਖਾਂਦੇ ਨਹੀਂ ਗੇ ਇਹਨਾਂ ਕੋਲੇ। ਇਹਨਾਂ ਨੂੰ ਜਦੋਂ ਆਰਡਰ ਹੀ ਦਿੱਤਾ, ਬਾਏ ਮੂੰਹ ਨਾਲ ਅਸੀਂ ਆਰਡਰ ਦਿੱਤਾ ਤਾਂ ਮੂੰਹ ਨਾਲ ਇਹਨਾਂ ਦਾ ਬੰਦਾ ਸਾਨੂੰ ਜਵਾਬ ਦੇ ਕੇ ਗਿਆ। ਮੂੰਹ ਨਾਲ ਸਾਨੂੰ ਇਹਨਾਂ ਦਾ ਬੰਦਾ ਜਵਾਬ ਦੇ ਕੇ ਗਿਆ, ਕਹਿੰਦਾ ਜੀ ਮੈਂ ਪਨੀਰ ਵਾਲਾ ਆਰਡਰ ਕਰ ਦਿੰਨਾ। ਪਨੀਰ ਵਾਲੇ ਦੀ ਬਜਾਏ ਇਹਨਾਂ ਨੇ ਚਿਕਨ ਭੇਜਤਾ। ਜਦੋਂ ਚਿਕਨ ਇਹਨਾਂ ਕੋਲੇ ਆ ਗਿਆ, ਪਹਿਲਾਂ ਤਾਂ ਇਹਨਾਂ ਦੇ ਬੰਦੇ ਜੀ ਕੋਈ ਗੱਲ ਨਹੀਂ ਸੁਣਦੇ ਪਏ ਸੀ। ਅਸੀਂ ਇੱਥੇ ਸਵਾ ਨੌ ਵਜੇ ਤੇ ਬੈਠੇ ਹਾਂ ਤਾਂ ਤੁਸੀਂ ਹੁਣ ਟਾਈਮ ਦੇਖ ਰਹੇ ਹੋ ਗਿਆਰਾਂ ਵੱਜ ਚੁੱਕੇ ਆ। ਸਾਨੂੰ ਇੱਥੇ ਪੌਣੇ ਦੋ ਘੰਟੇ ਹੋ ਗਏ ਆ। ਪਹਿਲਾਂ ਇਹ ਗੱਲ ਨਹੀਂ ਸੁਣਦੇ ਜੀ। ਪਹਿਲਾਂ ਗੱਲ ਸੁਣ ਲੈ, ਤੁਸੀਂ ਕੀ ਕਰ ਰਹੇ ਹੋ, ਸਾਡੇ ਉਹ ਹੈ ਨਹੀਂ, ਸਾਡੇ ਇਹ ਹੈ ਨਹੀਂ। ਪਹਿਲਾਂ ਇਹਨਾਂ ਨੇ ਬੰਦਾ ਵੀ ਕਰਤਾ ਗਾਇਬ। ਹੁਣ ਇਹ ਬੰਦਾ ਲੈ ਕੇ ਆਏ, ਬੰਦਾ ਇਹਨਾਂ ਦਾ ਤੁਰੰਤ ਮੁੱਕਰ ਗਿਆ, ਕਹਿੰਦੇ ਸਾਨੂੰ ਪਨੀਰ ਵਾਲਾ ਆਰਡਰ ਹੀ ਨਹੀਂ ਕੀਤਾ।
ਕਿੰਨੇ ਕਿੰਨੇ ਪੈਸੇ ਦਿੱਤੇ ਆ ਕੋਈ ਕਿਸੇ?
ਪੈਸੇ ਤਾਂ ਪੈਸੇ ਤਾਂ ਹੀ ਇਹਨਾਂ ਨੇ ਪਹਿਲੇ ਕੰਪਲੀਮੈਂਟਰੀ ਕਹਤੇ, ਕਹਿੰਦੇ ਚਲੋ ਤੁਹਾਡੇ ਕੋਲੇ ਗਲਤ ਆ ਗਿਆ, ਅਸੀਂ ਦੇ ਦਿੰਨੇ ਆ।
ਅਸੀਂ ਕਹੀ ਤੁਸੀਂ ਕਿਉਂ ਦੇ ਦਿੰਦੇ ਜੇ ਸਾਡੀ ਜੇਬ ਦੇ ਵਿੱਚ ਪੈਸੇ, ਅਸੀਂ ਤਾਈਓ ਖਾਣ ਆਏ ਆ, ਅਸੀਂ ਕੋਈ ਵੈਸੇ ਤਾਂ ਖਾਣ ਨਹੀਂ ਆਏ। ਜੇ ਅਸੀਂ ਖਾਂਦੇ ਹੁੰਦੇ ਨੌਨ ਵੈਜ ਤਾਂ ਹੁਣ ਨੂੰ ਖਾ ਕੇ ਚਲੇ ਜਾਂਦੇ ਅਸੀਂ।
ਕੀ ਆਰਡਰ ਕੀ ਦਿੱਤਾ ਸੀ ਤੇ ਕੀ ਖਵਾਇਆ?
ਆਰਡਰ ਅਸੀਂ ਇਹਨਾਂ ਨੂੰ ਪੈਰੀ ਪੈਰੀ ਪਨੀਰ ਦਾ ਦਿੱਤਾ ਸੀਗੀ, ਇਹਨਾਂ ਨੇ ਪੈਰੀ ਪੈਰੀ ਚਿਕਨ ਆਪਦੀ ਮਰਜ਼ੀ ਨਾਲ ਹੀ ਭੇਜਤਾ।
ਮੈਂ ਧੋਖਾ ਕੀਤਾ ਤੁਸੀਂ।
ਇਹ ਧੋਖਾ ਕੀਤਾ ਜੀ। ਦੱਸੋ ਹੁਣ ਮੈਂ ਚੌਵੀ ਸਾਲ ਉਮਰ ਹੈ, ਚੌਵੀ ਸਾਲ ਦੀ ਉਮਰ ਵਿੱਚ ਮੈਂ ਅੱਜ ਤੱਕ ਨੇੜੇ ਨਹੀਂ ਗਿਆ, ਚਲੋ ਚਿਕਨ ਸ਼ਾਪ ਦੀ ਦੁਕਾਨ ਤੇ ਵੀ ਨਹੀਂ ਗਿਆ, ਚਲੋ ਖਾਣਾ ਤਾਂ ਦੂਰ ਦੀ ਗੱਲ ਹੈ, ਨਾ ਕਦੇ ਆਂਡਾ ਖਾਧਾ, ਨਾ ਕਦੇ ਬੀਅਰ, ਨਾ ਕਦੇ ਦਾਰੂ।
ਕੀ ਮੰਗ ਕਰਦੇ ਹੋ?
ਮੰਗ ਤਾਂ ਤੁਸੀਂ ਦੇਖੋ ਜੀ ਕੀ ਹੋਣੀ ਚਾਹੀਦੀ ਹੈ। ਪਹਿਲਾਂ ਇਹਨਾਂ ਨੇ ਬੰਦਾ ਗਾਇਬ ਕਰਤਾ, ਇਹਨਾਂ ਦੇ ਬੰਦੇ ਗੱਲ ਹੀ ਇਹਨਾਂ ਦੇ ਬੰਦੇ ਗੱਲ ਹੀ ਦੂਸਰੀ ਕਰਦੇ, ਗੱਲ ਹੀ ਨਹੀਂ ਸੁਣਦੇ। ਇਹਨਾਂ ਦਾ ਵਿਵਹਾਰ ਹੈ ਜੀ ਜਿਹੜਾ ਬਿਲਕੁਲ ਹੀ ਖਰਾਬ ਹੋਇਆ। ਠੀਕ ਹੈ ਜੀ, ਪਹਿਲਾਂ ਇਹਨਾਂ ਦਾ ਵਿਵਹਾਰ ਬਿਲਕੁਲ ਖਰਾਬ ਹੈ, ਪਹਿਲਾਂ ਪਿਆਰ ਨਾਲ ਗੱਲ ਕਰਦੇ ਸੀਗੇ, ਬਸ ਹੁਣ ਨਾ ਤਾਂ ਇਹਨਾਂ ਨੇ ਕੋਈ ਗੱਲ ਕੀਤੀ ਆ। ਉਦੋਂ ਤਾਂ ਅਸੀਂ ਘੱਟੋ ਘੱਟ ਇੱਥੇ ਇੱਕ ਘੰਟਾ ਬੈਠੇ ਰਹੇ ਹਾਂ। ਅਸੀਂ ਕਿ ਜਿਹੜਾ ਤੁਹਾਡਾ ਮੇਨ ਹੈ ਉਹਨੂੰ ਬੁਲਾ ਦਿਓ, ਉਹ ਨਾ ਤਾਂ ਸਾਡੇ ਕੋਲੇ ਆਇਆ ਜੀ। ਹੁਣ ਜਦੋਂ ਤੁਸੀਂ ਆਏ ਆ ਤਾਂ ਸਾਰੇ ਮੇਨ ਇਹਨਾਂ ਦੇ ਸਾਡੇ ਇੱਥੇ ਪਹੁੰਚ ਗਏ ਆ।
ਕੀ ਨਾਮ ਹੈ ਜੀ ਤੁਹਾਡਾ? ਕੀ ਕਹਿਣਾ ਚਾਹੁੰਦੇ ਹੋ? ਉਹ ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਆ, ਡੇਰਾ ਪ੍ਰੇਮੀ ਹੈ, ਕਿ ਸਾਨੂੰ ਚਿਕਨ ਦਿੱਤਾ, ਅਸੀਂ ਪਨੀਰ ਮੰਗਿਆ ਸੀ।
नहीं सर, सर हमारे मेन्यू में सर खाली पेरी पेरी हमारे पास जो है, मैंने वही सर ऑर्डर किया है पेरी पेरी का ही। और सर हमारे पास सर हमारे पास नॉन वेज ही है, बस नॉन वेज ही हमारे पास है सर। मैंने पहले भी बोला था, अभी भी वही बोलूंगा मैं।
हाँ,
सर नॉन वेज ही है सर, वही आया हमारे पास सर, वेज सर है ही नहीं।
परिवार ने क्या ऑर्डर दिया था आपको?
हाँ जी सर, पेरी पेरी उन्होंने बस पेरी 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 बस
परिवार ने क्या ऑर्डर दिया?
हाँ हाँ,
पेरी पेरी बोला उन्होंने बस, और कुछ नहीं बोला।
अच्छा, फिर आपने चिकन ला दिया?
क्या है?
सर
पेरी पेरी बोला, खुद मार रहे हो ਤੁਸੀਂ।
हाँ सर, मान रहा हूँ सर।
मैनेजर बोल रहे हैं कि
सर जो मेन्यू में है सर मैंने वही लिखा है सर, मेन्यू में ही वही है सर।
मेन्यू में वही है सर। एक मिनट, तुम उससे विक्रम से बात करो, विक्रम बात करना नीचे से मैनेजर का फोन।
सर मेन्यू में ही वही है
ਇੱਕ ਮਿੰਟ, ਪਾਸੇ ਕਰੋ।
सर, मेन्यू में ही लिखा है पेरी पेरी।
ਪਰ ਤੁਸੀਂ ਖੁਦ ਮੰਨਦੇ ਹੋ ਵੀ ਪੈਰੀ ਪੈਰੀ ਕੱਲਾ ਆਰਡਰ ਦਿੱਤਾ ਹੈ, ਪਰ ਚਿਕਨ ਦਾ ਜਿਹੜੀ ਗੱਲ ਕੀਤੀ ਜਾਏ ਤੁਸੀਂ
सर मैंने सर वही है पेरी पेरी, एक ही आइटम है
अपने पास एक ही है पेरी
sir peri
sir.
Peri
peri paneer pizza भी आता है।
सर आप चेक कर लीजिए, नहीं है सर, आप चेक कर लीजिए, इसमें चेक कर लीजिए
आपके पास आपके पास इसमें पेरी
क्या लगता है, क्या
सर, आप मेन्यू सर आप
पेरी का ऑर्डर
लगता है, क्या
वो बात
मेन्यू में चेक कर लीजिए
कंफ्यूजन क्या हो गई?
पनीर की तो ही नहीं ना, खाली पेरी पेरी की बात है।
पेरी पेरी जो ऑर्डर दिया है वही सर्व किया गया है सर, कोई कंफ्यूजन नहीं है।
पनीर की वो बात ही नहीं हो, खाली पेरी पेरी ऑर्डर दिया ना, पेरी पेरी जो हमारे पास है।
सर, किसने ऑर्डर लिया था उनको?
उन्होंने बता दिया आपको सर, कितनी बार पूछोगे सर,
सर, बोल दिया सर मैंने आपको सर,
सर
कितनी बार पूछोगे सर?
जरूरी भी नहीं है सर इनसे बात करना। आपसे तो बात ही नहीं कर रहे हम।
नहीं, कितनी बार पूछोगे? उसने क्लियर बताया है सर आपको।
मैनेजर साहब, आपसे तो बात ही नहीं कर रहे, जिसने ऑर्डर दिया है
सर आज से एक छह महीने पहले
नहीं, वो लड़के
आपको
भी ऐसा
ने
क्या मालूम पड़ा कि आपने
ऐसा ही हाथ।
वो लड़के ने आपको क्लियर बताया है,
सर मैंने आपसे
नहीं।
पेरी peri pizza का ऑर्डर लिया है,
बोल दिया है sir, peri peri pizza order किया था बस।
मैनेजर साहब, जिसने ऑर्डर लिया है उनको पता है, आपको कुछ नहीं पता होना चाहिए क्योंकि ऑर्डर
हमारे इसमें पेरी पेरी पिज्जा है, वही सर्व किया है सर, वही सर्व
अरे सर
उन्होंने लिया।
किया है। आपको ये सारी चीजें क्लियर बता दिया लड़के ने।
मैनेजर साहब, जिसने ऑर्डर लिया है उसको पता है क्या ऑर्डर लिया है, आपको नहीं पता।
सर मैंने बोल दिया सर पहले
आप तो सिर्फ एक
सर, मुझे पता है सर, बोल तो रहा हूँ सर मैं।
सर मैंने सर से बात की है और लड़के से भी बात की है, दोनों को आमने सामने भी किया है, दोनों को।
हम्म सर से बात की है ना, तो लड़का तो खुद मान रहा है कि मैं
सर मैं कहाँ मार रहा हूँ सर? सर मैं कहाँ
लड़का तो बोल रहा है पेरी
पेरी पेरी से
नहीं रहा हूँ सर, उन्होंने
पेरी पिज्जा का ऑर्डर दिया है।
वही दिया ना सर आप,
पेरी पेरी का ऑर्डर दिया, उसे पेरी पेरी पंच किया है
नहीं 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 नहीं, आप बोल रहे हो पेरी पेरी, वो कला पे, पेरी पेरी बोल रहा है, आपने पिज्जा बोल रहे हो।
कहाँ से वही पेरी पेरी तो बोल रहा है ना सर, वही तो
सर।
पेरी पेरी
पेरी पेरी
बोल रहा है जो लिखा है,
पिज्जा सर, इसके अंदर आप
एक ही हमारे पास एक ही आइटम है
जो लिखा
कंफ्यूज ना करें,
सर, मेन्यू
वही बोल रहा है ना वो।
इसमें जो लिखा है वो नॉन वेज ही है सर, आप कंफ्यूज करने की कोशिश ना करें सर।
में जूम करिए सर एक बार। सर आप कंफ्यूज कर रहे हैं सर पूरा
जो
आप कंफ्यूज करो बस, जो
पूरा।
आप नहीं, वो कंफ्यूज करने की कोशिश ना करें।
मेनू में लिखा ना वही ऑर्डर दिया, जो बंदे ने मेनू में ऑर्डर दिया वही आया।
पेरी पेरी पिज्जा इसके अंदर जो है वो चिकन ही है, वही सर्व किया है, वेज तो इसके अंदर है ही नहीं पेरी पेरी पिज्जा।
वेज का है वो, देखिए ना।
ठीक है सर, ठीक है।
ਅੱਜ ਤੋਂ ਪਹਿਲਾਂ ਵੀ ਇੱਕ ਛੇ ਮਹੀਨੇ ਪਹਿਲਾਂ।
नहीं है सर।
और कुछ और कुछ सुनना है तो बता दीजिए सर।
छह महीने पहले भी इसी तरह के।
छह महीने पहले क्या हुआ मुझे नहीं पता है।
सर ये पूरा स्टाफ नया है सर, छह महीने को स्टाफ।
एक मिनट।